ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਅੱਜ ਫੇਰ ਲੈ ਕੇ ਨਵੀਂ ਵੀਡੀਓ ਹਾਜ਼ਰ ਹੋਏ ਹਾਂ ਆਪਦੇ ਵਾਸਤੇ। ਇਹਦੇ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਆਪਾਂ ਸਾਰੇ ਸੋਲਾਂ ਕੁੰਡੇ ਪਾਏ ਆ ਜੀ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਹੈ। ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਸੌਖਾ ਹੈ ਜੀ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਆਪਾਂ ਬਣਾਵਾਂਗੇ ਜੀ ਇਹ ਦੋ ਕਲਰ 'ਚ, ਤੇ ਆਪਣੇ ਕੋਲ ਜਿਵੇਂ ਬਚੀ ਖੁਚੀ ਉੱਨ ਪਈ ਹੁੰਦੀ ਆਪਾਂ ਉਹਦਾ ਬਣਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਹੀ ਸੋਹਣਾ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮੰਨ ਲਓ ਜੀ ਆਪਾਂ ਇੱਕ ਕੁੰਡਾ ਤਾਰਿਆ, ਆਹ ਵਾਲੀ ਸਿਲਾਈ ਹੁਣ ਆਪਾਂ ਸਿੱਧੇ ਪਾਸੇ ਉਲਟੀ ਬਣਾਵਾਂਗੇ ਜੀ। ਆਪਾਂ ਸਾਰੇ ਕੁੰਡੇ ਉਲਟੇ ਉਲਟੇ ਬਣਾਉਣੇ ਆ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਤੇ ਜ਼ਿਆਦਾ ਉਹ ਵੀ ਨਹੀਂ ਹੈਗਾ, ਭਾਰਾ ਵੀ ਨਹੀਂ ਹੈਗਾ ਜੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਆਹ ਵਾਲੀ ਸਿਲਾਈ ਆਪਾਂ ਇੱਧਰਲੇ ਉਲਟੇ ਪਾਸੇ ਉਲਟੀ ਬਣਾ ਲੈਣੀ ਹੈ ਜੀ। ਲਓ ਜੀ, ਆਪਾਂ ਹੁਣ ਆ ਗਏ ਸਿੱਧੇ ਪਾਸੇ। ਤੇ ਹੁਣ ਆਪਾਂ ਬਣਾਉਂਦੇ ਆ ਜੀ ਡਿਜ਼ਾਈਨ। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਸ ਤਰ੍ਹਾਂ ਬਣਾਵਾਂਗੇ ਡਿਜ਼ਾਈਨ, ਹਰੇਕ ਕੁੰਡੇ ਦੇ ਬਾਹਰ ਦੀ ਇਸ ਤਰ੍ਹਾਂ ਕੁੰਡਾ ਬਣਾ ਕੇ ਤੇ ਇਹਨੂੰ ਅਗਲੇ ਕੁੰਡੇ ਨੂੰ ਵੀ ਆਪਾਂ ਬਣਾ ਲੈਣਾ। ਦੇਖੋ ਜੀ, ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਆ। ਇੱਕ ਕੁੰਡੇ ਨੂੰ ਆਪਾਂ ਦੋ ਵਾਰੀ ਬਣਾ ਲੈਣਾ ਜੀ।
ਲਓ ਜੀ, ਆਪਾਂ ਪੂਰੀ ਸਿਲਾਈ ਕੰਪਲੀਟ ਕਰ ਲਈ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਧਾਗਾ ਪਿੱਛੇ ਕਰਾਂਗੇ ਜੀ ਆਪਾਂ। ਇੱਕ ਕੁੰਡੇ ਤੋਂ ਆਪਾਂ ਜਿਹੜੇ ਦੋ ਕੁੰਡੇ ਬਣਾਏ ਸੀ, ਆਪਾਂ ਦੋਵਾਂ ਦਾ ਹੁਣ ਇਸ ਤਰ੍ਹਾਂ ਇੱਕ ਇੱਕ ਕੁੰਡਾ ਬਣਾ ਲਵਾਂਗੇ ਜੀ। ਧਾਗਾ ਆਪਾਂ ਸਿੱਧੇ ਪਾਸੇ ਹੀ ਰੱਖਾਂਗੇ ਅਤੇ ਉਲਟੇ ਪਾਸੇ ਤੋਂ ਆਪਾਂ ਇਹ ਸਿੱਧੀ ਸਿਲਾਈ ਬਣਾਉਣੀ ਹੈ ਜੀ। ਗਰਮੀਆਂ 'ਚ ਆਪਾਂ ਇਹੋ ਜਿਹੇ ਹੌਲੇ ਹੌਲੇ ਡਿਜ਼ਾਈਨ ਬਣਾ ਕੇ ਕੋਟੀ, ਸਵੈਟਰ ਬਚੇ ਖੁਚੇ ਉੱਨ ਪਈ ਉਹਦੇ ਤੋਂ ਆਪਾਂ ਬਣਾ ਸਕਦੇ ਹਾਂ ਜੀ। ਆਹ ਵਾਲੀ ਸਿਲਾਈ ਆਪਾਂ ਹੁਣ ਬਣਾਵਾਂਗੇ ਜੀ ਸਿੱਧੀ। ਆਹ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ ਅਤੇ ਹੁਣ ਆਪਾਂ ਉਲਟੀ ਸਾਈਡ ਆ ਗਏ। ਆਪਣਾ ਕਲਰ ਆ ਜਿਹੜਾ ਦੂਜਾ ਲਾਵਾਂਗੇ, ਉਹ ਇੱਧਰੋਂ ਉਲਟੀ ਸਾਈਡ ਤੋਂ ਲੱਗੂਗਾ ਜੀ। ਅਤੇ ਆਪਾਂ ਇੱਧਰੋਂ ਕਲਰ ਲਾ ਕੇ ਦੂਜਾ ਅਤੇ ਆਪਾਂ ਇਹ ਸਿਲਾਈ ਪੂਰੀ ਉਲਟੀ ਬਣਾ ਲਾਂਗੇ ਜੀ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਫਿਰ ਤੋਂ ਆਪਾਂ ਆਹ ਕੁੰਡਾ ਤਾਰਾਂਗੇ, ਆਹ ਕੁੰਡੇ ਦੇ ਪਿੱਛੋਂ ਦੀ ਇੱਕ ਕੁੰਡਾ ਬਣਾਵਾਂਗੇ, ਆਹ ਕੁੰਡਾ ਸਿੱਧਾ ਬਣਾ ਲਾਂਗੇ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਡਿਜ਼ਾਈਨ ਦੀ, ਉਸੇ ਤਰ੍ਹਾਂ ਹੀ ਆਪਾਂ ਇਹ ਬਣਾ ਲੈਣੀ ਹੈ। ਐਂ ਕਰਕੇ ਆਪਣੇ ਇਹ ਕਲਰ ਲੱਗ ਜਾਣਗੇ। ਆਪਾਂ ਜ਼ਿਆਦਾ ਕਲਰ ਹੈ ਤਾਂ ਆਪਾਂ ਉਹ ਵੀ ਲਾ ਸਕਦੇ ਹਾਂ। ਆਹ ਲਓ ਜੀ, ਜਾਮਣੀ ਵਾਲੇ ਪਹਿਲਾਂ ਆਪਾਂ ਆਹ ਸਿਲਾਈ ਪਾ ਲਈ ਸੀਗੀ ਅਤੇ ਆਪਾਂ ਜਾਮਣੀ ਵਾਲਾ ਦੂਜਾ ਡਿਜ਼ਾਈਨ ਤਾਂ ਆਪਾਂ ਜਿਵੇਂ ਜਿੱਥੋਂ ਆਪਾਂ ਬੰਦ ਕੀਤੀ ਸੀ ਵੀਡੀਓ ਉੱਥੋਂ ਤੱਕ ਆ ਗਏ। ਆਪਾਂ ਉਲਟੀ ਸਿਲਾਈ, ਸੌਰੀ ਸਿੱਧੀ ਸਿਲਾਈ ਬਣਾ ਲਈ, ਉਲਟੀ ਸਾਈਡ ਆ ਗਏ ਆਪਾਂ ਹੁਣ ਅਤੇ ਆਪਾਂ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਆਹ ਦੋ ਕੁੰਡੇ ਲੈ ਕੇ ਸਿੱਧਾ ਬਣਾ ਦੇਵਾਂਗੇ ਜੀ। ਇਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਉਣੀ ਹੈ ਉਲਟੀ ਸਾਈਡ ਤੋਂ। ਜਦੋਂ ਆਪਾਂ ਇੱਕ ਕੁੰਡੇ ਤੋਂ ਦੋ ਕੁੰਡੇ ਬਣਾ ਲੈਣੇ ਆ, ਸਿੱਧੇ ਪਾਸੇ ਆ ਕੇ ਉਲਟੇ ਪਾਸੇ ਤੋਂ ਆਪਾਂ ਦੋਵਾਂ ਦਾ ਇੱਕ ਕਰ ਦੇਣਾ ਸਿੱਧੇ ਪਾਸੇ ਨੂੰ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਪਾਂ ਦੋ ਰੰਗ ਪਾਏ ਆ, ਤੁਸੀਂ ਹੋਰ ਜ਼ਿਆਦਾ ਰੰਗ, ਇੱਕ ਇੱਕ ਪੱਟੀ ਹੈ ਜਿਹੜੀ ਇੱਕ ਇੱਕ ਰੰਗ ਦੀ ਵੀ ਪਾ ਸਕਦੇ ਹੋ, ਕਿਉਂਕਿ ਥੋੜ੍ਹੀ ਜਿਹੀ ਉੱਨ ਲੱਗਦੀ ਹੈ ਅਤੇ ਕਿਹੜਾ ਜ਼ਿਆਦਾ ਲੱਗਦੀ ਹੈ। ਤਿੰਨ ਸਿਲਾਈਆਂ ਪੈਣੀਆਂ ਸਾਰੀਆਂ, ਸੌਰੀ ਚਾਰ ਪੈਣਗੀਆਂ ਜੀ, ਕਿਉਂਕਿ ਇੱਧਰੋਂ ਹੀ ਸਟਾਰਟ ਹੋਇਆ ਉਲਟੀ ਸਾਈਡ ਤੋਂ, ਫਿਰ ਇੱਕ ਦੂਜੀ ਸਿਲਾਈ ਆਈ, ਤੀਜੀ ਆ ਅਤੇ ਚੌਥੀ ਇੱਧਰ ਨੂੰ, ਚਾਰ ਸਿਲਾਈਆਂ ਪੈਣਗੀਆਂ ਜੀ। ਆਹ ਆਪਣੀ ਤੀਜੀ ਸਿਲਾਈ ਆ ਅਤੇ ਆਹ ਚੌਥੀ ਸਿਲਾਈ ਹੈ ਜਿਹੜੀ, ਇਹ ਆਪਾਂ ਸਿੱਧੇ ਪਾਸੇ ਤੋਂ ਸਿੱਧੀ ਬਣਾ ਲਾਂਗੇ।
ਆਹ ਲਓ ਜੀ, ਚਾਰ ਸਲਾਈਆਂ ਆਪਣੀਆਂ ਬਣ ਗਈਆਂ। ਤੇ ਹੁਣ ਆਪਾਂ ਜਦੋਂ ਅਗਲੀ ਸਿਲਾਈ ਇਸ ਕਲਰ ਦੀ ਇੱਧਰੋਂ ਜਾਊਗੀ, ਆਹ ਇੱਧਰ ਹੀ ਧਾਗਾ ਜੀ ਇੱਧਰੋਂ ਬਣੂਗੀ। ਤਾਂ ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਬਣਦਾ ਇਹ। ਇਸ ਤਰ੍ਹਾਂ ਲਸਰਾਂ ਦੀਆਂ ਪੱਟੀਆਂ ਬਣਨਗੀਆਂ ਛੋਟੀਆਂ ਛੋਟੀਆਂ, ਚਾਰ ਚਾਰ ਸਲਾਈਆਂ ਦੀਆਂ। ਤੇ ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਪਾਂ ਆਹ ਬਚੇ ਖੁਚੇ ਹਰੇਕ ਰੰਗ ਦੀ ਪੱਟੀ ਪਾ ਸਕਦੇ ਹਾਂ, ਜਾਂ ਇੱਕ ਕਲਰ ਆਪਾਂ ਬੇਸ ਦਾ ਰੱਖ ਕੇ ਬਾਕੀ ਅਲੱਗ-ਅਲੱਗ ਦੀਆਂ ਪੱਟੀਆਂ ਪਾ ਕੇ ਵੀ ਬਣਾ ਸਕਦੇ ਹਾਂ। ਜਿਵੇਂ ਆਪਾਂ ਨੂੰ ਚੰਗਾ ਲੱਗੇ ਆਪਾਂ ਉਸੇ ਤਰ੍ਹਾਂ ਬਣਾ ਸਕਦੇ ਹਾਂ ਜੀ। ਤੇ ਲਓ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਆਪਾਂ ਤਾਂ ਤੁਹਾਨੂੰ ਵਾਰੀ-ਵਾਰੀ ਇਹੀ ਕਹਿੰਦੇ ਹਾਂ ਕਿ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਚੈਨਲ ਨੂੰ ਸਪੋਰਟ ਕਰੋ ਜੀ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀਡੀਓ ਨੂੰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ, ਜਿਹੜਾ ਵੀ ਕੋਈ ਮੇਰਾ ਭੈਣ ਭਰਾ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।